ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਲੋਟ ਫਨ ਚੈਨਲ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ Raavi font ਦੀ ਜੋ ਐਕਸਰਸਾਈਜ਼ ਸਟਾਰਟ ਕੀਤੀ ਸੀ ਉਸ ਨੂੰ ਕੰਟੀਨਿਊ ਕਰਾਂਗੇ। ਅੱਜ ਆਪਾਂ ਤੀਸਰੀ ਲਾਈਨ ਦੀ ਪ੍ਰੈਕਟਿਸ ਕਰਾਂਗੇ, ਇਹ ਵਾਲੀ ਲਾਈਨ ਦੀ ਜੋ ਮੈਂ ਔਨ ਸਕਰੀਨ ਕੀਬੋਰਡ ਦੇ ਉੱਪਰ ਦਿਖਾ ਰਿਹਾ, ਇਸ ਲਾਈਨ ਦੀ ਅੱਜ ਐਕਸਰਸਾਈਜ਼ ਕਰਾਂਗੇ। ਹੁਣ ਆਪਣਾ ਪਾਠ ਅੱਜ ਆਪਣਾ ਤੀਸਰਾ ਸਟਾਰਟ ਹੋ ਜਾਏਗਾ। ਪਹਿਲੀ ਅਭਿਆਸ ਦੇ ਵਿੱਚ ਆਪਾਂ ਇਹ ਦੇਖਾਂਗੇ ਕਿ ਆਪਣੀਆਂ ਉਂਗਲਾਂ ਦੇ ਥੱਲੇ ਕਿਹੜੇ ਕਿਹੜੇ ਅੱਖਰ ਨੇ। ਜਿਹੜਾ Z ਹੈ, ਇਹਦੇ ਥੱਲੇ ਕੋਈ ਅੱਖਰ ਪੰਜਾਬੀ ਦਾ ਨਹੀਂ ਆਏਗਾ। ਜਿਹੜਾ X ਹੈ, X ਦੇ ਥੱਲੇ ਟਿੱਪੀ ਹੋਏਗੀ। ਇੱਦਾਂ ਹੀ C ਦੇ ਥੱਲੇ ਮੰਮਾ, ਫਿਰ ਨੰਨਾ, ਬੱਬਾ, ਠੀਕ ਹੈ। ਯਾਨੀ ਕਿ ਇੱਥੋਂ ਤੱਕ ਪਹਿਲਾ ਆ ਗਿਆ, ਇੱਕ ਸਾਈਡ ਆ ਗਈ। ਹੁਣ ਜੇ ਅਸੀਂ ਸੱਜੇ ਹੱਥ ਦੀ ਗੱਲ ਕਰਾਂਗੇ, ਸੱਜੇ ਹੱਥ ਦੇ ਨਾਲ ਅਸੀਂ ਪ੍ਰੈਸ ਕਰਨਾ ਵਾਵਾ, ਲੱਲਾ, ਸੱਸਾ, ਕੋਮਾ, ਬਿੰਦੀ ਤੇ ਯਈਆ, ਠੀਕ ਹੈ। ਆਹ ਚੀਜ਼ ਆ ਗਈ ਸਾਡੀ, ਇੱਥੋਂ ਤੱਕ ਇੱਕ ਹੱਥ ਹੋ ਗਿਆ, ਠੀਕ ਹੈ। ਆਹ ਦੂਸਰੇ ਹੱਥ ਬੀ ਤੋਂ ਸਟਾਰਟ ਹੋ ਕੇ ਇਹ ਸਾਰੇ ਅਸੀਂ ਦੂਸਰੇ ਹੱਥ ਦੇ ਨਾਲ ਨੱਪਣੇ ਬਟਨ, ਠੀਕ ਹੈ। ਜਦੋਂ ਤੁਹਾਨੂੰ ਇਸ ਚੀਜ਼ ਦੀ ਘੱਟੋ ਘੱਟ 30 ਤੋਂ 50 ਵਾਰ ਪ੍ਰੈਕਟਿਸ ਕਰੋਗੇ, ਤੁਹਾਨੂੰ ਯਾਦ ਰਹਿਣ ਲੱਗ ਪਏਗਾ ਕਿ ਕਿਹੜੀ ਉਂਗਲ ਦੇ ਥੱਲੇ ਕਿਹੜਾ ਅੱਖਰ ਹੈਗਾ, ਠੀਕ ਹੈ। ਇੱਕ ਚੀਜ਼ ਦਾ ਇੱਥੇ ਧਿਆਨ ਰੱਖਣਾ, ਖੱਬੇ ਹੱਥ ਦੇ ਨਾਲ ਅਸੀਂ ਸਿਰਫ 4 ਬਟਨ ਅਤੇ ਜਿਹੜਾ ਸੱਜਾ ਹੱਥ ਹੈ ਉਹਦੇ ਨਾਲ 6 ਬਟਨ ਪ੍ਰੈਸ ਕਰਨੇ ਨੇ, ਠੀਕ ਹੈ। ਦੂਜੀ ਅਭਿਆਸ ਦੇ ਵਿੱਚ ਥੋੜ੍ਹਾ ਜਿਹਾ ਅਸੀਂ ਅੱਗੇ ਵਧਾਂਗੇ, ਉਹਦੇ ਵਿੱਚ ਤੁਸੀਂ ਇਹ ਵਾਲੇ ਵਰਡ 30 ਤੋਂ 50 ਵਾਰੀ ਟਾਈਪ ਕਰਨੇ ਆ। ਇਸੇ ਤਰ੍ਹਾਂ ਹੀ ਤੀਸਰੀ ਅਭਿਆਸ ਦੇ ਅੰਦਰ ਤੁਸੀਂ ਇਹ ਵਾਲੇ ਅੱਖਰ 30 ਤੋਂ 50 ਵਾਰੀ ਟਾਈਪ ਕਰਨੇ ਆ। ਜਦੋਂ ਤੁਸੀਂ ਇਹ ਪ੍ਰੈਕਟਿਸ ਕਰ ਲਓਗੇ, ਤੁਹਾਡੀ ਇਹ ਲਾਈਨ ਕੰਪਲੀਟ ਹੋ ਜਾਏਗੀ, ਤੁਹਾਨੂੰ ਇਹ ਵਾਲੇ ਅੱਖਰ ਤੁਹਾਡੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬੈਠ ਜਾਣਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਕਰਨਾ ਅਤੇ ਆਪਣੇ ਕਮੈਂਟ ਜ਼ਰੂਰ ਲਿਖਣਾ। ਜੇਕਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ Raavi Punjabi font ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਕਿਸੇ ਸਮੇਂ ਵੀ ਪੁੱਛ ਸਕਦੇ ਹੋ। ਮੈਂ ਹਰ ਵੇਲੇ ਤੁਹਾਡੇ ਕਮੈਂਟਾਂ ਦੇ ਆਨਸਰ ਦਿੰਦਾ ਰਹਾਂਗਾ। ਧੰਨਵਾਦ।